ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਆਪ ਦੇਖ ਰਹੇ Aaj Tak Aamne Saamne ਖਾਸ ਤਸਵੀਰਾਂ ਦੇ ਨਾਲ ਡੋਰ ਟੂ ਡੋਰ ਕੀਤੀ ਹੈ। ਮੈਡਮ ਗੁਰਪ੍ਰੀਤ ਕੌਰ, ਆਮ ਆਦਮੀ ਪਾਰਟੀ ਦੀ ਪੂਰੀ ਟੀਮ ਅੱਜ ਇੱਥੇ ਮੌਜੂਦ ਹੈਗੀ ਆ। ਮੈਡਮ, ਇਹ ਤੁਸੀਂ ਕਿੰਨੇ ਦਿਨ ਹੋ ਗਏ ਕੰਪੇਨਿੰਗ ਕਰਦੇ ਤੁਹਾਨੂੰ?
ਸਾਨੂੰ ਹਫਤੇ ਤੋਂ ਜ਼ਿਆਦਾ ਹੋ ਗਿਆ ਜੀ ਕੰਪੇਨਿੰਗ ਕਰਦੇ ਹੋਏ।
ਤੇ ਇਹ ਲੋਕਾਂ ਦੀ ਮੰਗ ਕੀ ਕੀ ਰਹੀ ਹੈ? ਤੁਸੀਂ ਲੋਕਾਂ ਨਾਲ ਮਿਲਦੇ ਹੋ, ਸਾਰਿਆਂ ਨਾਲ ਮਿਲਦੇ ਵਰਤਦੇ ਹੋ, ਕੋਈ ਬਜ਼ੁਰਗ, ਕੋਈ ਮਾਤਾ ਭੈਣਾਂ, ਤੇ ਖਾਸ ਉਹਨਾਂ ਦੀ ਮੰਗ ਕੀ ਹੁੰਦੀ ਹੈ ਉਹਨਾਂ ਦੀ?
ਮੰਗ ਸਭ ਤੋਂ ਪਹਿਲੇ ਇਹ ਹੈ ਕਿ ਜਿਹੜਾ ਇਹ ਸਾਰੇ ਇਲਾਕੇ ਦੇ ਵਿੱਚ ਸੀਵਰੇਜ ਸਿਸਟਮ ਉਹਨੂੰ ਸਹੀ ਕੀਤਾ ਜਾਵੇ, ਤੇ ਸਾਡਾ ਏਜੰਡਾ ਹੀ ਇਹ ਹੈ ਕਿ ਇੰਨੇ ਸਾਲ ਪੁਰਾਣਾ, ਮਤਲਬ ਕਿ ਹੁਣ ਕਹਿ ਸਕਦੇ ਪੰਜਾਹ ਸਾਲ ਪੁਰਾਣਾ, ਉਸ ਤੋਂ ਵੀ ਜ਼ਿਆਦਾ ਪੁਰਾਣਾ ਸੀਵਰੇਜ ਦਾ ਜੋ ਸਿਸਟਮ ਹੈ, ਉਹਨੂੰ ਸਭ ਤੋਂ ਪਹਿਲੇ ਅਸੀਂ ਆ ਕੇ ਸਿਸਟਮ ਦੇ ਵਿੱਚ ਚੇਂਜ ਕਰਾਂਗੇ।
ਜੀ। ਹੂੰ ਠੀਕ ਹੈ। ਤੇ ਜਿਹੜੀ ਆ ਤੁਸੀਂ ਰੋਡਾਂ ਜਿੱਥੇ ਜਿੱਥੇ ਗਏ ਹੋ, ਉੱਥੇ ਉੱਥੋਂ ਦੀ ਜਿਹੜੀ ਗਲੀਆਂ ਸੀ ਉਹ ਕਿੱਦਾਂ ਦੀਆਂ? ਕੁਝ ਪੱਕੀਆਂ ਸੀ, ਕੁਝ ਹੈ ਨਾ ਕੰਮ ਕੁਮ ਇਹਨਾਂ ਦਾ ਕੁਝ ਰਹਿ ਗਿਆ ਪਿੱਛੇ?
ਹਾਂ, ਕਾਫੀ ਗਲੀਆਂ ਅਸੀਂ ਪੱਕੀਆਂ ਕਰਵਾ ਚੁੱਕੇ ਹਾਂ ਤੇ ਸਾਡਾ ਮਿਸ਼ਨ ਜੋ ਵਾਰਡ ਨੂੰ ਸੁੰਦਰ ਕਰਨਾ ਆ, ਉਹਦਾ ਸੁੰਦਰੀਕਰਨ ਕਰ- ਕਰਦੇ ਰਵਾਂਗੇ ਤੇ ਜੋ ਜੋ ਵੀ ਕਮੀਆਂ ਵਾਰਡ ਦੇ ਵਿੱਚ ਸਾਨੂੰ ਨਜ਼ਰ ਆਉਣਗੀਆਂ, ਉਹਨੂੰ ਨਾਲ ਦੇ ਨਾਲ ਅਸੀਂ ਦੂਰ ਕਰਦੇ ਰਵਾਂਗੇ।
ਹੂੰ ਜੀ। ਵਾਰਡ ਕਿੱਥੋਂ ਲੈ ਕੇ ਕਿੱਥੋਂ ਤੱਕ ਤੁਹਾਡਾ, ਕਿਹੜਾ ਗਿਣਾਇਆ ਦੱਸਿਓ ਜਰਾ।
ਹਰਨਾਮਦਾਸਪੁਰੇ ਵਿੱਚੋਂ ਗੋਪਾਲ ਨਗਰ, ਦੁਰਗਾ ਕਲੋਨੀ ਤੇ ਬੰਦਾ ਬਹਾਦਰ ਨਗਰ, ਬੀਐਸਐਫ ਕਲੋਨੀ, ਸਾਰਾ ਆਪਣਾ ਹੀ ਹੈ ਜੀ।
ਜੀ
ਗੁਰੂ ਨਾਨਕ ਨਗਰ, ਇਹ ਸਾਰਾ ਵਾਰਡ ਆਪਣਾ ਹੀ ਪੈਂਦਾ।
ਅੱਛਾ ਮੈਡਮ, ਚੱਲਦੇ ਹੋਏ ਗੱਲ, ਮੈਡਮ ਤੁਸੀਂ ਉਹਨਾਂ ਨੂੰ ਜਾਣਦੇ ਹੋ, ਕਿਸ ਤਰ੍ਹਾਂ ਜਾਣਦੇ ਹੋ?
ਹਾਂਜੀ ਜੀ, ਮੇਰੇ ਸਿਸਟਰ ਇਨ ਲਾਅ ਆ, ਥੋੜੀ ਜਠਾਣੀ ਹੈ ਮੇਰੇ।
ਜੀ ਜੀ ਜੀ।
ਹਾਂਜੀ,
ਤੇ ਇਹਨਾਂ ਦਾ ਕੰਮ ਕੋਈ ਪਹਿਲਾਂ ਵੀ ਸਮਾਜ ਸੇਵਾ ਕਰਦੇ ਨੇ?
ਬਹੁਤ ਜ਼ਿਆਦਾ, ਕਿਉਂਕਿ ਜਦੋਂ ਦੇ ਪ੍ਰਧਾਨ ਬਣੇ ਉਦੋਂ ਮੈਂ ਖੁਦ ਦੇਖ ਰਹੀ ਹਾਂ ਕਿ ਬਹੁਤ ਹੀ ਜ਼ਿਆਦਾ ਸਪੀਡ ਨਾਲ, ਜਿੱਦਾਂ ਕਹਿ ਲਓ ਕਿ ਚੌਵੀ ਆਵਰਸ ਦੇ ਵਿੱਚ ਵਿੱਚ ਤੁਹਾਡੀ ਕੋਈ ਵੀ ਮਹੱਲੇ ਦੀ ਆਪਣੀ ਕਿਸੇ ਦੀ ਵੀ ਕੋਈ ਕੰਪਲੇਂਟ ਆ, ਕੋਈ ਵੀ ਸੀਵਰੇਜ ਸਿਸਟਮ ਨੂੰ ਲੈ ਕੇ, ਸਟਰੀਟਸ ਨੂੰ ਲੈ ਕੇ, ਲਾਈਟਸ ਨੂੰ ਲੈ ਕੇ, ਤਾਂ ਇਹ ਨਾਲੋਂ ਨਾਲ ਮਤਲਬ ਹੈਂਡ ਟੂ ਹੈਂਡ ਕੰਮ ਹੋ ਰਿਹਾ ਹੈ ਚੌਵੀ ਆਵਰਸ।
ਹੂੰ ਜੀ ਜੀ। ਟਿਕਟ ਆਉਣ ਤੋਂ ਪਹਿਲਾਂ ਵੀ ਸਮਾਜ ਅ, ਕੰਮ ਕਰਦੇ ਨੇ?
ਜੀ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਬਿਲਕੁਲ।
ਹਾਂਜੀ ਜੀ।
ਜਦ ਚੱਲਦੇ ਚੱਲਦੇ ਮੈਡਮ, ਕੀ ਨਾਂ ਤੁਹਾਡਾ?
ਹਰਪ੍ਰੀਤ ਕੌਰ ਜੀ।
ਹਰਪ੍ਰੀਤ ਕੌਰ ਜੀ, ਮੈਡਮ ਗੁਰਪ੍ਰੀਤ ਨੂੰ ਜਾਣਦੇ ਹੋ?
ਹਾਂਜੀ, ਮੇਰੀ ਦਰਾਣੀ ਹੈ ਜੀ।
ਤੁਹਾਡੀ ਦਰਾਣੀ ਹੈ, ਸਾਥ ਪੂਰਾ ਦੋਗੇ ਤੇ?
ਹਾਂਜੀ, ਸ਼ੋਰ ਜੀ, ਪੂਰਾ।
ਅੱਛਾ, ਕਦੀ ਪਰਿਵਾਰ ਵੱਲੋਂ ਮਨਾ ਨਹੀਂ ਹੋਇਆ ਕਿ ਤੁਸੀਂ ਕਿਹੜੇ ਕੰਮ 'ਚ ਰਾਜਨੀਤੀ 'ਚ ਪੈ ਗਏ ਹੋ?
ਨਹੀਂ, ਕਦੇ ਵੀ ਨਹੀਂ ਹੋਇਆ, ਕੋਈ ਗੱਲ ਨਹੀਂ, ਅੱਜ ਕੱਲ ਲੇਡੀਜ਼ ਕੀ ਨਹੀਂ ਕਰ ਸਕਦੀਆਂ।
ਕਿਸੇ ਟੀਮ ਵਰਕ ਕਰ ਰਹੇ ਹੋ ਤੁਸੀਂ?
ਹਾਂਜੀ।
ਲੋਕਾਂ ਦੀ ਡਿਮਾਂਡ ਕੀ ਹੈ, ਕੀ ਕੀ ਮੰਗਦੇ ਲੋਕੀ?
ਮੇਨ ਤਾਂ ਹੈਗਾ ਜਿਹੜਾ ਪੁਰਾਣਾ ਤੁਹਾਨੂੰ ਆਲਰੇਡੀ ਮੈਮ ਦੱਸ ਹੀ ਚੁੱਕੇ ਆ, ਸੀਵਰੇਜ ਸਿਸਟਮ ਆ, ਪਾਣੀ ਦੀ ਪ੍ਰੋਬਲਮ ਆ, ਉਹ ਸਾਰੀਆਂ ਅਸੀਂ ਕਲੀਅਰ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ ਦੋਸਤੋ, ਫਿਰ ਤੋਂ ਅੱਜ ਪਰਿਵਾਰ ਦੇ ਨਾਲ ਦਰਾਣੀਆਂ ਜਠਾਣੀਆਂ, ਪੂਰਾ ਪਰਿਵਾਰ, ਭੈਣ ਭਰਾ ਸਾਰੇ ਗੁਰਪ੍ਰੀਤ ਦੇ ਹੱਕ 'ਚ ਇਕੱਠੇ ਹੋਏ ਨੇ। ਮੈਡਮ, ਤੁਹਾਡੀ ਖਾਸ ਤੌਰ ਤੇ ਕੀ ਅਪੀਲ ਹੈ ਜਨਤਾ ਨੂੰ?
ਸਾਡੀ ਅਪੀਲ ਹੈ ਕਿ ਜਨਤਾ ਸਾਡਾ ਸਾਥ ਦੇਵੇ ਤੇ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਪੂਰੇ ਉਤਰਾਂਗੇ।
ਜੀ ਜੀ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਨਾ, Aaj Tak Aamne Saamne ਖਾਸ ਤਸਵੀਰਾਂ ਦੇ ਨਾਲ ਦਿਖਾਵਾਂਗੇ, ਖਾਸ ਤਸਵੀਰਾਂ ਨਾਲ ਕਿ ਆਖਿਰਕਾਰ ਆਮ ਆਦਮੀ ਪਾਰਟੀ ਦੇ ਖਾਸ ਤੌਰ ਤੇ ਕੀ ਤਸਵੀਰਾਂ ਲੈ ਕੇ ਤੁਸੀਂ ਹਾਜ਼ਰ ਹੋਏ ਹੋ।
Preview. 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 Preview.